ਅਮਨ ਰਾਜਪੂਤ ਦੀ ਰਚਨਾ ਬੇਰੁਖੀ ਜ਼ਿੰਦਗੀ ਭਾਗ ਦੂਜਾ। ਸਿਮਰਨ ਨੇ ਫਿਰ ਤੋਂ ਹੌਸਲਾ ਕਰਕੇ ਦਾਦੀ ਨੂੰ ਪੁੱਛ ਲਿਆ, ਦਾਦੀ ਜੀ, ਤੁਸੀਂ ਮੇਰੇ ਤੋਂ ਕੁਝ ਛੁਪਾ ਤਾਂ ਨਹੀਂ ਰਹੇ? ਜੇ ਕੋਈ ਗੱਲ ਹੈ ਤਾਂ ਕਿਰਪਾ ਕਰਕੇ ਮੈਨੂੰ ਦੱਸ ਦਿਓ। ਤੁਹਾਨੂੰ ਇੰਨਾ ਜ਼ਿਆਦਾ ਬੇਚੈਨ ਮੈਂ ਕਦੇ ਨਹੀਂ ਦੇਖਿਆ। ਮੈਨੂੰ ਤੁਹਾਡੀ ਬਹੁਤ ਚਿੰਤਾ ਹੋ ਰਹੀ ਹੈ। ਪ੍ਰੀਤ ਤਾਂ ਮੈਨੂੰ ਕਦੇ ਤੁਹਾਡੇ ਬਾਰੇ ਕੁਝ ਨਹੀਂ ਦੱਸਦੀ, ਬਸ ਹਾਲ-ਚਾਲ ਹੀ ਦੱਸਦੀ ਸੀ। ਦਾਦੀ ਮੈਂ ਬਹੁਤ ਹੀ ਠਰਮੇ ਨਾਲ ਉੱਤਰ ਦਿੱਤਾ, ਪੁੱਤ, ਮੈਂ ਜਮਾਂ ਠੀਕ ਹਾਂ, ਬਸ ਮੈਨੂੰ ਮੇਰਾ ਵਕਤ ਨਜ਼ਦੀਕ ਲੱਗਦਾ ਹੈ। ਬਸ ਤੂੰ ਪ੍ਰੀਤ ਦਾ ਸਾਥ ਹਮੇਸ਼ਾ ਇੱਕ ਚੰਗੀ ਭੈਣ ਵਾਂਗ ਦੇਣਾ। ਸਿਮਰਨ ਨੇ ਕਿਹਾ, ਦਾਦੀ, ਆਪਾਂ ਤੁਹਾਨੂੰ ਕਿਤੇ ਨਹੀਂ ਜਾਣ ਦੇਣਾ। ਤੁਸੀਂ ਵੀ ਸਾਡਾ ਸਾਥ ਦੇਵੋਗੇ, ਸਾਨੂੰ ਵੀ ਤੁਹਾਡੇ ਸਾਥ ਦੀ ਬਹੁਤ ਲੋੜ ਹੈ। ਦਾਦੀ ਕਹਿੰਦੀ, ਪੁੱਤ, ਮੈਂ ਤੁਹਾਡੇ ਨਾਲ ਹੀ ਹਾਂ। ਇੰਨੇ ਵਿੱਚ ਸਿਮਰਨ ਦਾ ਫੋਨ ਵੱਜਿਆ ਤੇ ਸਿਮਰਨ ਨੇ ਫੋਨ ਚੁੱਕਿਆ। ਕਿੱਥੇ ਆਂ? ਕਦੋਂ ਆਉਣਾ? ਇੰਨਾ ਸਮਾਂ ਹੋ ਗਿਆ, ਤੂੰ ਹੈ ਕਿੱਥੇ? ਸਿਮਰਨ ਬੋਲੀ, ਸਾਹ ਤਾਂ ਲੈ ਲਓ ਮੰਮਾ, ਮੈਂ ਪ੍ਰੀਤ ਦੇ ਘਰ ਆਈ ਹਾਂ। ਦਾਦੀ ਨੇ ਮਿਲਣ ਲਈ ਬੁਲਾਇਆ ਹੈ। ਉਸ ਦੇ ਮੰਮੀ ਸ਼ਾਂਤ ਹੋ ਗਏ। ਦਾਦੀ ਨੇ ਸਿਮਰਨ ਨੂੰ ਕਿਹਾ, ਲਿਆ ਮੇਰੀ ਗੱਲ ਕਰਵਾ ਕੁਲਵੰਤ ਕੌਰ ਨਾਲ। ਸਿਮਰਨ ਨੇ ਫੋਨ ਦਾਦੀ ਨੂੰ ਫੜਾ ਦਿੱਤਾ। ਹਾਂ ਕੁਲਵੰਤੇ, ਕੀ ਹਾਲ ਚਾਲ ਹੈ ਧੀਏ? ਠੀਕ ਆ ਬੀਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਧੀਏ। ਸਿਮਰਨ ਸਾਡੇ ਵੱਲ ਆਈ ਐ, ਮੈਂ ਬੁਲਾਇਆ ਸੀ ਇਹਨੂੰ, ਆ ਜਾਂਦੀ ਹੈ ਕੋਈ ਨਹੀਂ ਥੋੜ੍ਹੇ ਟਾਈਮ 'ਚ। ਸਿਮਰਨ ਦੀ ਮੰਮੀ ਇੰਨੇ 'ਚ ਬੋਲੀ, ਬੀਜੀ ਸੁੱਖ ਤਾਂ ਹੈ? ਕੀ ਗੱਲ ਹੋ ਗਈ? ਸਾਨੂੰ ਬੁਲਾ ਲੈਂਦੇ। ਦਾਦੀ, ਨਹੀਂ ਧੀਏ, ਸਭ ਕਿਰਪਾ ਹੈ ਮਾਲਕ ਦੀ। ਮੇਰਾ ਤਾਂ ਵੈਸੇ ਹੀ ਮਨ ਕਰਦਾ ਸੀ ਸਿਮਰਨ ਨੂੰ ਮਿਲਣ ਦਾ, ਤਾਂ ਮੈਂ ਬੁਲਾ ਲਿਆ। ਬੀਜੀ, ਰਾਤ ਬਹੁਤ ਹੋ ਗਈ ਹੈ, ਹੁਣ ਸਿਮਰਨ ਉੱਥੇ ਹੀ ਪੈ ਜਾਂਦੀ ਹੈ। ਕੱਲ੍ਹ ਪ੍ਰੀਤ ਨਾਲ ਉੱਧਰੋਂ ਹੀ ਕਾਲਜ ਵਗ ਜਾਏਗੀ ਤੇ ਸ਼ਾਮ ਨੂੰ ਘਰ ਆ ਜਾਏਗੀ। ਅੱਧੀ ਰਾਤ ਹੁਣ ਕਿੱਦਾਂ ਆਏਗੀ? ਹਾਂ ਧੀਏ, ਆਪਣਾ ਹੀ ਘਰ ਹੈ ਇਸਦਾ, ਕੱਲ੍ਹ ਆ ਜਾਏਗੀ। ਠੀਕ ਹੈ ਬੀਜੀ। ਫੇਰ ਸਤਿ ਸ੍ਰੀ ਅਕਾਲ ਆਖ ਕੇ ਫੋਨ ਕੱਟ ਦਿੱਤਾ। ਸਿਮਰਨ ਨੇ ਦਾਦੀ ਨਾਲ ਮਜ਼ਾਕ ਕਰਨੇ ਸ਼ੁਰੂ ਕਰ ਦਿੱਤੇ, ਦਾਦੀ, ਤੁਹਾਡੇ ਨਾਲ ਸੌਂ ਕੇ ਮੈਂ ਤੁਹਾਡੇ ਘਰਾਟੇ ਨਹੀਂ ਸੁਣ ਸਕਦੀ। ਤੇ ਫਿਰ ਦੋਨੇ ਹੱਸ ਪਈਆਂ। ਇੰਨੇ ਨੂੰ ਪ੍ਰੀਤ ਵੀ ਕਮਰੇ ਵਿੱਚ ਆ ਗਈ। ਸਿੰਮੀ ਨੇ ਸਿੰਮੀ ਨੌ ਵੱਜ ਗਏ, ਤੂੰ ਹਜੇ ਗਈ ਨਹੀਂ? ਨਾ ਪ੍ਰੀਤੋ, ਅੱਜ ਮੈਂ ਇੱਥੇ ਹੀ ਰਹਾਂਗੀ, ਮੰਮਾ ਨਾਲ ਗੱਲ ਹੋ ਗਈ ਮੇਰੀ। ਚੱਲ ਠੀਕ ਐ, ਆਪਾਂ ਕੁਝ ਪੜ੍ਹ ਲਵਾਂਗੀਆਂ। ਪ੍ਰੀਤੋ ਨੂੰ ਕਹਾਣੀਆਂ ਪੜ੍ਹਨ ਦਾ ਬਹੁਤ ਸ਼ੌਕ ਸੀ। ਉਹ ਕਾਲਜ ਵੀ ਵਿਹਲੇ ਸਮੇਂ ਲਈ ਲਾਇਬ੍ਰੇਰੀ ਵਿੱਚ ਜਾ ਕੇ ਕਿਤਾਬਾਂ ਪੜ੍ਹਦੀ ਰਹਿੰਦੀ ਸੀ। ਪ੍ਰੀਤ ਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਕ ਸੀ, ਪਰ ਸਿਮਰਨ ਨੂੰ ਇਹਨਾਂ ਸਭ ਚੀਜ਼ਾਂ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਟੀਵੀ ਦੇਖਣ ਦਾ ਬਹੁਤ ਸ਼ੌਕ ਰੱਖਦੀ ਸੀ। ਉਹ ਬੋਲੀ, ਨਹੀਂ, ਅੱਜ ਆਪਾਂ ਤਰਸੇਮ ਜੱਸੜ ਦੀ ਨਵੀਂ ਆਈ ਮੂਵੀ ਰੱਬ ਦਾ ਰੇਡੀਓ ਦੇਖਦੇ ਹਾਂ।
ਉੱਦਾਂ ਵੀ ਤਾਂ ਆਪਾਂ ਨੇ ਥੀਏਟਰ ਜਾਣਾ ਸੀ ਦੇਖਣ, ਉਹ ਤਾਂ ਦਾਦੀ ਜੀ ਬਿਮਾਰ ਹੋ ਗਏ ਸੀ, ਨਹੀਂ ਤਾਂ ਦੇਖ ਲੈਂਦੇ। ਪ੍ਰੀਤੋ ਨੇ ਵੀ ਹਾਂ ਕਰ ਦਿੱਤੀ। ਨਾਲੇ ਦਾਦੀ ਨੂੰ ਵੀ ਤਰਸੇਮ ਜੱਸੜ ਦੀ ਬਹੁਤ ਪਸੰਦ ਨੇ ਉਹਨਾਂ ਦੀ ਫਿਲਮ, ਦਾਦੀ ਨੂੰ ਵੀ ਦਿਖਾਵਾਂਗੇ। ਦਾਦੀ ਉਹਨੂੰ ਬਹੁਤ ਹੀ ਸਮਝਦਾਰ ਤੇ ਸਾਫ਼ ਸੁਥਰੀ ਗਾਇਕੀ ਕਰਕੇ ਪਸੰਦ ਕਰਦੀ ਸੀ। ਉਸਦੇ ਸਾਰੇ ਗੀਤ ਤੇ ਫਿਲਮਾਂ ਪਰਿਵਾਰਕ ਸੀ, ਤਾਂ ਕਰਕੇ ਦਾਦੀ ਵੀ ਨਾਲ ਬੈਠ ਗਈ। ਸਿੰਮੂ ਨੇ ਫਿਲਮ ਲਗਾਈ। ਉਹ ਫਿਲਮ ਇੱਕ ਰਿਸ਼ਤਿਆਂ ਦੀ ਸਾਂਝ ਬਾਰੇ ਦੱਸਦੀ ਹੈ। ਕਿੰਨੀ ਵੀ ਦੁੱਖ ਤਕਲੀਫਾਂ ਆ ਜਾਣ, ਇਸ ਫਿਲਮ ਨੇ ਆਹੀ ਦਰਸਾਇਆ ਕਿ ਆਪਸ ਵਿੱਚ ਪਿਆਰ ਹੋਵੇ ਤਾਂ ਆਪਸ ਹਾਲਾਤ ਜਿਹੋ ਜਿਹੇ ਮਰਜ਼ੀ ਹੋਣ, ਆਪਣੇ ਆਪ ਹੀ ਹੁੰਦੇ ਠੀਕ ਹੁੰਦੇ ਜਾਂਦੇ ਨੇ। ਪ੍ਰੀਤ, ਸਿਮਰਨ ਤੇ ਦਾਦੀ ਜੀ ਫਿਲਮ ਦੇਖਦੇ ਦੇਖਦੇ ਗੱਲਾਂ ਵੀ ਕਰਦੇ ਪਏ ਸੀ। ਦਾਦੀ ਪ੍ਰੀਤ ਨੂੰ ਤੇ ਸਿਮਰਨ ਨੂੰ ਬੋਲਦੀ ਹੈ, ਤੁਹਾਨੂੰ ਵੀ ਇੰਨਾ ਵਧੀਆ ਹਮਸਫਰ ਮਿਲੇ। ਪ੍ਰੀਤ ਤੇ ਸਿਮਰਨ ਦਾਦੀ ਜੀ ਦੀ ਗੱਲ ਸੁਣ ਕੇ ਹੱਸ ਪਈਆਂ ਤੇ ਕਹਿਣ ਲੱਗੀਆਂ, ਤੁਸੀਂ ਵੀ ਲੱਭ ਕੇ ਦੇਣਾ ਇਹੋ ਜਿਹਾ ਸਾਨੂੰ। ਦਾਦੀ ਕਹਿੰਦੀ, ਤੁਸੀਂ ਮੇਰੇ ਸਾਹਮਣੇ ਇੱਦਾਂ ਬੋਲਦੀਆਂ ਹੋ, ਬਾਅਦ 'ਚ ਕੀ ਗੱਲਾਂ ਕਰਦੀਆਂ ਹੋਣੀਆਂ। ਉਹ ਦੋਵੇਂ ਚੁੱਪ ਹੋ ਗਈਆਂ ਤੇ ਚੁੱਪ ਹੋ ਕੇ ਬੈਠ ਗਈਆਂ। ਇੰਨੇ ਨੂੰ ਬਾਹਰ ਤੋਂ ਆਵਾਜ਼ ਪੈਂਦੀ ਹੈ, ਪ੍ਰੀਤ ਕਿੱਧਰ ਐ ਕੁੜੇ? ਕਦੋਂ ਦੀ ਬਾਰ ਤੇ ਖੜ੍ਹ ਕੇ ਤੈਨੂੰ ਆਵਾਜ਼ਾਂ ਮਾਰ ਰਹੀ ਹਾਂ, ਤੂੰ ਬੋਲਦੀ ਹੀ ਨਹੀਂ। ਆਹ ਆਵਾਜ਼ ਨਾਲ ਵਾਲੇ ਪਰ ਪਰਮ ਆਂਟੀ ਦੀ ਆਵਾਜ਼ ਸੀ, ਜੋ ਕਿ ਪ੍ਰੀਤ ਨੂੰ ਸਾਗ ਦੇਣ ਆਈ ਸੀ। ਪ੍ਰੀਤ ਨੂੰ ਸਾਗ ਬਹੁਤ ਪਸੰਦ ਸੀ, ਪਰ ਪ੍ਰੀਤ ਦੇ ਘਰ ਕੋਈ ਸਾਗ ਨਹੀਂ ਸੀ ਬਣਾਉਂਦਾ। ਪਰ ਆਂਟੀ ਨੇ ਜਦੋਂ ਵੀ ਸਾਗ ਬਣਾਉਣਾ, ਉਦੋਂ ਹੀ ਪ੍ਰੀਤ ਨੂੰ ਜ਼ਰੂਰ ਦੇ ਕੇ ਜਾਣਾ। ਪ੍ਰੀਤ, ਸਤਿ ਸ੍ਰੀ ਅਕਾਲ ਆਂਟੀ ਜੀ। ਸਤਿ ਸ੍ਰੀ ਅਕਾਲ ਧੀਏ, ਆਹ ਸਾਗ ਲੈ ਕੇ ਆਈ ਆਂ। ਧੰਨਵਾਦ ਆਂਟੀ, ਪਰ ਕਦੋਂ ਬਣਾਇਆ ਸਾਗ ਤੁਸੀਂ? ਅੱਜ ਹੀ ਸ਼ਾਮ ਨੂੰ ਬਣਾਇਆ। ਪ੍ਰੀਤ ਕਹਿੰਦੀ, ਆਂਟੀ ਤੁਸੀਂ ਪਹਿਲਾਂ ਦੱਸ ਦਿੰਦੇ, ਅਸੀਂ ਰੋਟੀ ਥੋੜ੍ਹੀ ਲੇਟ ਖਾ ਲੈਂਦੇ। ਖੈਰ ਕੋਈ ਨਹੀਂ, ਕੱਲ੍ਹ ਨੂੰ ਖਾ ਲਵਾਂਗੇ ਸਾਗ, ਇਹ ਕਿਹੜਾ ਖਰਾਬ ਹੋਣਾ। ਲੈ ਬੈਠੀ ਆਂਟੀ, ਮੈਂ ਵੀ ਇੱਥੇ ਬੈਠੋ, ਮੈਂ ਪਾਣੀ ਲੈ ਕੇ ਆਉਣੀ ਆ ਤੇ ਚਾਹ ਬਣਾਉਣੀ ਆ। ਪੁੱਤ ਹੁਣ ਰੋਟੀ ਦਾ ਸਮਾਂ ਹੈ, ਮੈਂ ਉਹ ਖਾਊਂਗੀ ਜਾ ਕੇ। ਨਾ ਆਂਟੀ, ਇੱਥੇ ਬਣਾ ਲੈਂਦੇ ਆ ਰੋਟੀ। ਨਹੀਂ ਪੁੱਤ, ਹੁਣ ਤੇਰੀ ਭਾਬੀ ਨੇ ਬਣਾ ਲਈ ਹੈ, ਹੁਣ ਇੱਥੋਂ ਖਾ ਗਈ ਤਾਂ ਨੂੰਹ ਨੇ ਅੱਗੋਂ ਕੀ ਬਣਾ ਕੇ ਦੇਣੀ ਹੈ। ਅੱਗੇ ਸਾਰੇ ਹੱਸ ਪਏ। ਆਂਟੀ ਬਹੁਤ ਹੱਸਮੁੱਖ ਸੁਭਾਅ ਦੀ ਸੀ, ਮੇਰੀ ਉਹਨਾਂ ਨਾਲ ਬਣਦੀ ਵੀ ਬਹੁਤ ਸੀ। ਪੁੱਤ ਇਹਨੂੰ ਹੁਣ ਬੰਦ ਕਰ ਦਿਓ, ਕੱਲ੍ਹ ਨੂੰ ਕਾਲਜ ਵੀ ਜਾਣਾ ਹੈ ਤੇ ਹੁਣ ਸੌਂ ਜਾਓ ਦੋਵੇਂ। ਬਿਸਤਰੇ ਲਗਾ ਕੇ ਮੈਂ ਤੇ ਸਿਮਰਨ ਵੀ ਪੈ ਗਈਆਂ। ਕਦੋਂ ਸਵੇਰ ਹੋ ਗਈ ਸਾਨੂੰ ਪਤਾ ਹੀ ਨਾ ਲੱਗਾ ਤੇ ਫਿਰ ਰੋਜ਼ ਦੀ ਤਰ੍ਹਾਂ ਭੱਜ ਦੌੜ ਸ਼ੁਰੂ ਹੋ ਗਈ। ਤਿਆਰ ਹੋ ਗਈਆਂ ਤੇ ਕਾਲਜ ਚਲੀਆਂ ਗਈਆਂ। ਪੁੱਤ ਨਾਸ਼ਤਾ ਤਾਂ ਕਰ ਲਓ। ਨਹੀਂ, ਅਸੀਂ ਕੰਟੀਨ ਤੋਂ ਕੁਝ ਖਾ ਲਵਾਂਗੀਆਂ, ਹੁਣ ਸਾਡਾ ਲੈਕਚਰ ਮਿਸ ਹੋ ਜਾਣਾ ਹੈ। ਇੰਨਾ ਕਹਿ ਕੇ ਦੋਵੇਂ ਕਾਲਜ ਲਈ ਨਿਕਲ ਗਈਆਂ। ਅੱਜ ਕਾਲਜ ਵਿੱਚ ਮਾਹੌਲ ਹੀ ਕੁਝ ਅਲੱਗ ਲੱਗ ਰਿਹਾ ਸੀ, ਜਿੱਦਾਂ ਬੱਚੇ ਕਿਸੇ ਗੱਲ ਨੂੰ ਲੈ ਕੇ ਬਹੁਤ ਖੁਸ਼ ਹੁੰਦੇ ਹਨ। ਅਸੀਂ ਕਲਾਸ ਵਿੱਚ ਗਈਆਂ ਤੇ ਸਭ ਪਾਸੇ ਗੱਲਾਂ ਚੱਲਦੀਆਂ ਹੀ ਸੀ। ਕੋਈ ਕੁਝ ਬੋਲੀ ਜਾਂਦਾ ਤੇ ਕੋਈ ਕੁਝ। ਸਿਮਰਨ ਤੇ ਮੈਂ ਚੁੱਪ ਕਰਕੇ ਆਪਣੀ ਕਲਾਸ ਵਿੱਚ ਬੈਠ ਗਈਆਂ ਤੇ ਬਾਕੀ ਸਭ ਨੂੰ ਦੇਖਣ ਲੱਗ ਪਈਆਂ। ਇੰਨੇ ਨੂੰ ਸਤਿੰਦਰ ਸਾਡੇ ਕੋਲ ਆ ਕੇ ਪੁੱਛਣ ਲੱਗਾ, ਤੁਸੀਂ ਕਾਲਜ ਬੜੀ ਲੇਟ ਆਈਆਂ ਹੋ, ਤੁਹਾਨੂੰ ਕੀ ਪਤਾ ਹੈ ਅੱਜ ਲੋਕਲ ਕਾਲਜਾਂ ਤੇ ਹੋਰ ਵੀ ਮੁੰਡੇ ਕੁੜੀਆਂ ਆਪਣੇ ਕਾਲਜਾਂ ਨੂੰ ਆ ਰਹੇ ਕਾਲਜ ਨੂੰ ਆ ਰਹੇ ਨੇ ਤੇ ਕਾਲਜ ਵਿੱਚ ਬਹੁਤ ਵੱਡਾ ਪ੍ਰੋਗਰਾਮ ਰੱਖਿਆ ਗਿਆ ਹੈ ਤੇ ਹਰ ਕਿਸੇ ਨੇ ਪਾਰਟੀਸਪੇਟ ਕਰਨੀ ਹੈ। ਤੁਸੀਂ ਦੋਵੇਂ ਵੀ ਦੇਖ ਲਓ, ਭਾਗ ਲੈਣਾ ਤਾਂ ਲੈ ਲਓ, ਨਾਲੇ ਤਾਂ ਪ੍ਰੈਕਟਿਸ ਹੋਜੂ, ਨਾਲੇ ਦੂਜੇ ਕਾਲਜ ਵਾਲੇ ਬੱਚਿਆਂ ਤੇ ਚੰਗਾ ਇੰਪ੍ਰੈਸ਼ਨ ਬਣ ਜਾਊਗਾ। ਸਿਮਰਨ ਹੱਸ ਪਈ ਤੇ ਬੋਲੀ, ਹੋਰ ਨਹੀਂ ਕੁਝ, ਸਾਡੇ ਤਾਂ ਆਪਣੇ ਨਹੀਂ ਮਸਲੇ ਸੁਲਝਦੇ, ਅਸੀਂ ਕੀ ਭਾਗ ਲਵਾਂਗੀਆਂ। ਪਰ ਪ੍ਰੀਤ ਨੇ ਸਿਮਰਨ ਨੂੰ ਕਿਹਾ ਕਿ ਉਹ ਭਾਗ ਲਏਗੀ, ਇੱਦਾਂ ਦੇ ਮੌਕੇ ਕਦੇ ਕਿਹੜਾ ਰੋਜ਼-ਰੋਜ਼ ਮਿਲਦੇ ਨੇ, ਤੇ ਉਹਨੇ ਆਪਣਾ ਨਾਮ ਲਿਖਵਾ ਦਿੱਤਾ ਤੇ ਹੁਣ ਉਹ ਕਾਲਜ ਦੀ ਛੁੱਟੀ ਮਗਰੋਂ ਘਰ ਰਹਿ ਕੇ ਪ੍ਰੈਕਟਿਸ ਕਰਨਾ ਚਾਹੁੰਦੀ ਸੀ। ਪ੍ਰੀਤ ਨੇ ਸਿਮਰਨ ਨੂੰ ਕਿਹਾ ਕਿ ਉਹ ਕਾਲਜ ਵਿੱਚ ਫੰਕਸ਼ਨ ਵਾਲੇ ਦਿਨ ਕਿਹੜਾ ਸੂਟ ਪਾਏਗੀ। ਸਿਮਰਨ ਕਹਿੰਦੀ, ਵਾਧੂ ਸੂਟ ਐ, ਕੋਈ ਵੀ ਪਾ ਲਵਾਂਗੀ, ਸੂਟ ਤਾਂ ਹੀ ਮੇਰੇ ਕੋਲੇ ਬਹੁਤ ਨੇ। ਪਰ ਪ੍ਰੀਤ ਨੇ ਕਿਹਾ, ਕਿਉਂ ਨਾ ਆਪਾਂ ਬਾਜ਼ਾਰ ਜਾ ਕੇ ਦੇਖ ਆਈਏ, ਕੀ ਪਤਾ ਕੋਈ ਵਧੀਆ ਸੂਟ ਮਿਲ ਜਾਵੇ ਤੇ ਆਪਾਂ ਫੇਰ ਉਹ ਹੀ ਪਾ ਲਵਾਂਗੀਆਂ। ਸਿਮਰਨ ਨੇ ਵੀ ਹਾਂ ਕਰ ਦਿੱਤੀ। ਦੋਵੇਂ ਛੁੱਟੀ ਮਗਰੋਂ ਸੂਟ ਦੇਖਣ ਚਲੀਆਂ ਗਈਆਂ। ਚਾਰ ਦੁਕਾਨਾਂ ਤੇ ਘੁੰਮਣ ਮਗਰੋਂ ਦੋਨਾਂ ਨੂੰ ਸੂਟ ਪਸੰਦ ਆ ਗਏ ਤੇ ਉਹ ਸੂਟ ਲੈ ਕੇ ਨਾਲ ਹੀ ਦਰਜੀ ਨੂੰ ਸਿਉਣੇ ਦੇ ਆਈਆਂ। ਘਰ ਆ ਕੇ ਪ੍ਰੀਤ ਆਪਣੀ ਪ੍ਰੈਕਟਿਸ ਵਿੱਚ ਲੱਗ ਗਈ। ਇਹ ਕਹਾਣੀ ਅਜੇ ਅਧੂਰੀ ਹੈ, ਬਾਕੀ ਭਾਗ ਦੇਖਣ ਲਈ ਅਗਲਾ ਭਾਗ ਜ਼ਰੂਰ ਦੇਖਣਾ ਜੀ। ਸੁਣਨ ਲਈ ਧੰਨਵਾਦ।